ਹੜ੍ਹ ਜਿਹੜੇ ਆਏ, ਬੜੇ ਬੜੇ ਲੋਕਾਂ ਦੀ ਪਛਾਣ ਕਰਵਾ ਜਾਣਗੇ, ਕਿਹੜਾ ਗੁਰੂ ਦਾ ਸਿੱਖ ਆ, ਕਿਹੜਾ ਸਵਾਰਥੀ ਲੋਕ ਆ, ਕਿਹੜਾ ਚੌਧਰ ਦਾ ਭੁੱਖਾ ਹੈ, ਕਿਹੜਾ ਜਿਹੜਾ ਉਹ ਰੋ ਰਿਹਾ ਹੈ, ਕਿਹੜਾ ਇੱਕ ਗੁੱਟੀਆਂ ਵੰਡ ਰਿਹਾ। ਮੈਂ ਗੁੱਟੀਆਂ ਵੰਡਣ ਵਾਲੇ ਨੂੰ ਇਹ ਗੱਲ ਕਹਿਣੀ ਚਾਹੁੰਦਾ, ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ, ਬਾਦਲ ਪਾਰਟੀ ਦੇ ਪ੍ਰਧਾਨ ਨੂੰ ਵੀ ਤੂੰ 5-500 ਦੀਆਂ, 50-50 ਹਜ਼ਾਰ ਦੀਆਂ ਗੁੱਟੀਆਂ ਲਿਆਇਆ ਕਿਹੜੀ ਜਗ੍ਹਾ ਤੋਂ ਸੀ? ਵਿਰਸਾ ਵਲਟੋਹਾ ਸੱਚਾ ਹੀ ਚੀਕਦਾ ਸੀ। ਤੂੰ ਲੋਕਾਂ ਦਾ ਕੀਤਾ ਧਨ ਇਕੱਠਾ ਜਿਹੜਾ ਉਹ ਹੁਣ ਤੂੰ ਕੱਢਦਾ ਬਹਾਨੇ ਨਾਲ, ਉਹ ਵਾਸਤੇ ਵੀ ਆਉਣ ਵਾਲੀ ਸਰਕਾਰ ਦੇ ਵਿੱਚ ਮੈਨੂੰ ਤਾਜ ਦੇ ਦੇਣ ਦਵਾ ਦਵ। ਤਿਆਰੀ ਰੱਖੋ, ਤਾਜ ਦੇਖਿਓ ਪੈਂਦਾ ਕਿੱਧਰ ਨੂੰ ਆ। ਦੂਸਰੀ ਗੱਲ, ਅਗਲੇ ਪਾਸੇ ਇਹ ਵੀ ਵੀਡੀਓ ਦੇਖਣ ਵਾਲੀ ਆ ਵੀ ਕਿਹੜੇ ਲੋਕਾਂ ਨੂੰ ਦਰਦ ਛਲਕਦਾ ਪੰਜਾਬ ਦਾ ਤੇ ਪੰਜਾਬ ਦੇ ਲੋਕਾਂ ਦਾ, ਜਿਨ੍ਹਾਂ ਤੋਂ ਅਰਦਾਸ ਵੀ ਨਹੀਂ ਹੁੰਦੀ, ਉਹ ਵੀ ਭੁੱਬਾਂ ਮਾਰ ਮਾਰ ਰੋਂਦੇ ਆ। ਤੇ ਤੀਸਰੇ ਪਾਸੇ ਇੱਕ ਸੁਖਬੀਰ ਸਾਹਿਬ ਵਰਗੇ ਵੀ ਫਿਰਦੇ ਆ, PTC ਮੋਢਿਆਂ ਤੇ ਹੀ ਰੱਖਿਆ ਹੋਇਆ, ਕੱਲੀ ਉਸੇ ਤੇ ਹੀ ਚਲਾਈ ਜਾਂਦੇ ਸਾਰਾ ਕੁਛ। ਹੋਰ ਕੋਈ ਨਾਲ ਜਾਵੇ ਨਾ ਜਾਵੇ, ਇੱਕ ਗੱਡੀ 'ਚ PTC news ਜ਼ਰੂਰ ਲੈ ਕੇ ਜਾਂਦੇ ਆ ਜਿੱਧਰ ਨੂੰ ਜਾਂਦੇ ਆ। ਤੇ ਰਸਦ ਜਿਹੜੀ ਆ ਇਹੋ ਜਿਹੀ ਡਿਊਟੀ ਲਾਈ ਵਰਕਰਾਂ ਦੀ ਵੀ, ਉਹ ਗਰੀਬਾਂ ਦੇ ਘਰਾਂ ਤੋਂ ਹੀ ਆਟਾ ਮੰਗਦੇ ਫਿਰਦੇ ਆ, ਇਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਜਿਹੜੀ ਸੇਵਾ ਲਾਈ ਉਹ ਪੂਰੀ ਕਰਦੇ। ਉਹ ਸੇਵਾ ਲਾਈ ਜ਼ਮੀਨਾਂ ਜਾਇਦਾਦਾਂ ਵਾਲਿਓ, ਗਰੀਬਾਂ ਦੇ ਘਰਾਂ ਤੋਂ ਬਾਟੀ ਬਾਟੀ ਆਟਾ ਮੰਗ ਕੇ ਤੁਸੀਂ ਪਾਰਟੀ ਦੀ ਚੜ੍ਹਦੀ ਕਲਾ ਦਿਖਾਉਣੀ ਚਾਹੁੰਦੇ ਹੋ। ਅਸਲ ਦੇ ਵਿੱਚ ਸਮਝ ਕੀ ਆ ਤੁਹਾਨੂੰ ਫਿਰ, ਹੈਂ? ਆਹ ਸਾਰੀ ਵੀਡੀਓ ਨੂੰ ਧਿਆਨ ਨਾਲ ਦੇਖਿਓ, ਕਿਹੜੇ ਕਿਹੜੇ ਲੋਕਾਂ ਦੀ ਕੀ ਕੀ ਸੋਚ ਆ, ਉਹ ਆਪਣੇ ਆਪ ਦਰਸਾਊਗੀ। ਤੇ ਇੱਥੇ ਮੈਂ ਬਹੁਤਾ ਕੁਛ ਨਹੀਂ ਕਹਿਣਾ ਚਾਹੁੰਦਾ। ਮੇਰਾ ਇੱਕੋ ਹੀ ਇਸ਼ਾਰਾ ਹੈ ਵੀ ਇਹ ਦੇਖਣਾ ਹੈ ਵੀ ਦਰਦ ਕਿਹਦੇ ਅੰਦਰ ਛਲਕਦਾ ਹੈ, ਕਿਵੇਂ ਧਾਹੀਂ ਮਾਰ ਮਾਰ ਰੋਂਦੇ ਜਿਹੜੇ ਕਿ ਅਸਲ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੈ, ਤੇ ਜਿਹੜੇ ਨੋਟਾਂ ਦੀ ਕਿਰਪਾ ਵਾਲੇ ਆ, ਉਹ ਦੇਖੋ ਗੱਡੀਆਂ 'ਚ ਕਿਵੇਂ 50-50 ਹਜ਼ਾਰ ਦੀਆਂ ਗੁੱਟੀਆਂ ਵੰਡਦੇ ਆ। ਦੁਬਾਰਾ ਫਿਰ ਸਵਾਲ ਕਰਨਾ ਚਾਹੁੰਦਾ ਹੈ ਵੀ ਕੋਈ ਏਜੰਸੀਆਂ ਇਹੋ ਜਿਹੀਆਂ ਪੁੱਛ ਪੜਤਾਲ ਨਹੀਂ ਕਰ ਸਕਦੀਆਂ ਵੀ ਇਹ ਲੋਟ ਆਏ ਕਿੱਥੋਂ? ਕਿਉਂਕਿ ਪਿਛੋਕੜ ਜਿਹੜਾ ਉਹ ਵਿਰਸੇ ਦੇ ਮੁਤਾਬਕ ਬਹੁਤਾ ਠੀਕ ਨਹੀਂ ਲੱਗਦਾ, ਤੇ ਪਰ ਇੰਨਾ ਪੈਸਾ ਕਿੱਥੋਂ ਆ ਗਿਆ? ਧੰਨਵਾਦ, ਸਤਿ ਸ੍ਰੀ ਅਕਾਲ।
ਨਹੀਂ ਗਿਆਨੀ ਜੀ, ਤੁਸੀਂ ਸਾਨੂੰ ਹੌਸਲਾ ਦੇਣ ਆਏ, ਸਾਨੂੰ ਹੌਸਲਾ ਦੇਣ ਆਏ ਹੋ ਤੁਸੀਂ, ਏਦਾਂ ਨਾ ਕਰੋ। ਤੁਸੀਂ ਸਾਡੀ ਔਖੀ ਘੜੀ ਚ ਆਏ ਜੋ। ਸਰ, ਮਹਾਰਾਜ ਅਗਾੜੀ ਅਰਦਾਸ ਕਰੋ ਤੁਸੀਂ, ਬਸ ਅਰਦਾਸ ਕਰੋ, ਤੁਸੀਂ ਸਾਡੀ ਬਾਂਹ ਫੜਦਾ ਹੋ।